ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇਹ ਕਹਾਣੀ ਜਿਸ ਭਰਾ ਨੇ ਦੱਸੀ, ਇਹ ਕਹਾਣੀ ਦੱਸਦੇ ਹੋਏ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਭਰ ਆਏ। caneda ਜਾ ਕੇ ਰਿਸ਼ਤੇ ਇੰਨੇ ਬਦਲ ਜਾਂਦੇ ਹਨ ਕਿ ਤੁਸੀਂ ਯਕੀਨ ਨਹੀਂ ਕਰੋਗੇ ਕਿ ਸਕੀ ਚਾਚੀ ਨੇ ਭਤੀਜੀ ਦੇ ਨਾਲ ਜੋ ਕੀਤਾ, ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਇਹ ਕਹਾਣੀ ਆ ਜਸਮੀਤ ਨਾਮ ਦੀ ਕੁੜੀ ਦੀ ਕਹਾਣੀ। ਜਸਮੀਤ ਪਲੱਸ 2 ਕਰਕੇ ਆਈਲੈਟਸ ਕਰਦੀ ਆ, ਕਿਉਂਕਿ ਉਸ ਦਾ ਸੁਪਨਾ ਹੁੰਦਾ ਹੈ caneda ਜਾਣ ਦਾ, ਤੇ ਉਸ ਦੇ ਮਾਂ-ਬਾਪ ਵੀ ਉਸ ਨੂੰ ਨਹੀਂ ਰੋਕਦੇ, ਕਿਉਂਕਿ ਪਹਿਲਾਂ ਹੀ ਉਸ ਦੇ ਚਾਚਾ ਤੇ ਚਾਚੀ caneda ਦੇ ਵਿੱਚ ਸੀ। ਉਸ ਦੀ ਮਾਂ ਨੂੰ ਹੁੰਦਾ ਕਿ ਇਸ ਦੀ ਮਾਵਾਂ ਵਰਗੀ ਚਾਚੀ ਪਹਿਲਾਂ ਹੀ caneda ਦੇ ਵਿੱਚ ਹੈ ਤੇ ਉਹ ਉਸ ਨੂੰ ਜਾਂਦੀ ਨੂੰ ਹੀ ਸਾਂਭ ਲਵੇਗੀ। ਉਹ ਆਪਣੀ ਚਾਚੀ ਦੇ ਨਾਲ ਫੋਨ 'ਤੇ ਗੱਲ ਕਰਦੀ ਆ ਤੇ ਉਸ ਦੀ ਚਾਚੀ ਆਖਦੀ ਹੈ ਕਿ ਕੋਈ ਨਾ, ਆ ਜਾਵੀਂ। ਉਹ ਆਪਣੀ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੰਦੀ ਹੈ। ਬੜੇ ਚਾਵਾਂ ਦੇ ਨਾਲ ਉਹ caneda ਜਾਣ ਦੇ ਲਈ ਸ਼ਾਪਿੰਗ ਕਰਦੀ ਆ, ਪਰ ਉਹਨੂੰ ਨਹੀਂ ਪਤਾ ਸੀ ਕਿ caneda ਜਾਣ ਸਾਰ ਹੀ ਉਹਦੇ ਨਾਲ ਕੀ ਹੋਣ ਵਾਲਾ ਹੈ। ਉਸਨੇ ਤਾਂ ਕਦੇ ਸੋਚਿਆ ਤੱਕ ਨਹੀਂ ਸੀ ਕਿ ਮੇਰੀ ਸਕੀ ਚਾਚੀ ਹੀ ਮੇਰੇ ਨਾਲ ਇਸ ਤਰ੍ਹਾਂ ਕਰ ਦੇਵੇਗੀ। ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਫੋਨ ਕੀਤੇ ਜਾਂਦੇ ਹਨ ਕਿ ਜਸਮੀਤ ਨੇ ਸੋਮਵਾਰ ਨੂੰ caneda ਨੂੰ ਚੜ੍ਹ ਜਾਣਾ ਹੈ। ਸਾਰੇ ਰਿਸ਼ਤੇਦਾਰ ਐਤਵਾਰ ਨੂੰ ਉਸ ਨੂੰ ਮਿਲਣ ਆਉਂਦੇ ਹਨ। ਉਸ ਦਾ ਪਾਪਾ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਕਿ ਮੇਰੀ ਧੀ caneda ਜਾ ਰਹੀ ਹੈ, ਕਿਉਂਕਿ ਉਸ ਦੀ ਧੀ ਨੇ ਆਪਣੇ ਸਕੇ ਚਾਚੇ ਤੇ ਸਕੀ ਚਾਚੀ ਦੇ ਕੋਲ ਜਾਣਾ ਸੀ। ਇਸ ਲਈ ਮਾਂ-ਬਾਪ ਨੂੰ ਭੋਰਾ ਵੀ ਫਿਕਰ ਨਹੀਂ ਸੀ। ਉਸ ਦੀ ਭੂਆ ਪੁੱਛਦੀ ਹੈ ਕਿ ਜਸਮੀਤ, ਤੇਰਾ ਚਿੱਤ ਲੱਗ ਜਾਵੇਗਾ? ਤਾਂ ਜਸਮੀਤ ਆਖਦੀ ਹੈ, ਮੇਰਾ ਚਿੱਤ ਕਿਉਂ ਨਾ ਲੱਗੇਗਾ? ਉੱਥੇ ਮੇਰੀ ਮਾਵਾਂ ਵਰਗੀ ਚਾਚੀ ਤੇ ਮੇਰੇ ਪਿਓ ਵਰਗਾ ਚਾਚਾ ਹੈ, ਮੈਂ ਕਿਹੜਾ ਉੱਥੇ ਇਕੱਲੀ ਨੇ ਰਹਿਣਾ ਹੈ। ਉਹ ਆਪਣੇ ਮਾਂ-ਬਾਪ ਨੂੰ ਵੀ ਦਿਲਾਸਾ ਦਿੰਦੀ ਆ ਕਿ ਤੁਸੀਂ ਬੇਫਿਕਰ ਹੋ ਜਾਵੋ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੈਂ ਇੱਕ ਘਰ ਛੱਡ ਕੇ ਦੂਸਰੇ ਘਰ ਜਾਣਾ ਹੈ, ਇਸ ਦੇ ਵਿੱਚ ਫਿਕਰ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ। ਫਿਰ ਭੂਆ ਵੀ ਆਖਦੀ ਹੈ, ਹਾਂ ਭਾਬੀ, ਤੁਸੀਂ ਫਿਕਰ ਕਾਹਤੋਂ ਕਰਦੇ ਹੋ? ਜਦੋਂ ਛੋਟਾ ਵੀਰ ਤੇ ਛੋਟੀ ਭਰਜਾਈ ਉੱਥੇ ਆ, ਫਿਰ ਤੁਹਾਡਾ ਤਾਂ ਫਿਕਰ ਕਰਨਾ ਬਣਦਾ ਹੀ ਨਹੀਂ। ਜਸਮੀਤ ਵੀ ਆਖਦੀ ਹੈ ਕਿ ਇਹੀ ਗੱਲ ਤਾਂ ਮੈਂ ਕਈ ਦਿਨਾਂ ਦੀ ਇਹਨਾਂ ਨੂੰ ਕਹਿ ਰਹੀ ਹਾਂ, ਪਰ ਇਹ ਮੇਰੀ ਗੱਲ ਮੰਨਣ ਨਾ। ਤਾਂ ਮੰਮੀ ਤਾਂ ਬਸ ਐਵੇਂ ਹੀ ਅੱਖਾਂ ਦੇ ਵਿੱਚੋਂ ਹੰਝੂ ਸੁੱਟਣ ਲੱਗ ਜਾਂਦੀ ਆ। ਤੇ ਮੰਮੀ, ਤੁਹਾਨੂੰ ਪਤਾ ਹੈ ਨਾ ਕਿ ਜੇਕਰ ਇਸ ਤਰ੍ਹਾਂ ਤੁਸੀਂ ਹੰਝੂ ਸੁੱਟੀ ਗਏ ਤਾਂ ਉੱਥੇ ਜਾ ਕੇ ਮੇਰਾ ਚਿੱਤ ਨਹੀਂ ਲੱਗਣਾ। ਫਿਰ ਉਸ ਦਾ ਪਾਪਾ ਉਸ ਦੀ ਮਾਂ ਨੂੰ ਸਮਝਾਉਂਦਾ ਹੈ ਕਿ ਕਿਉਂ ਰੋਈ ਜਾਂਦੀ ਆ, ਨਿਆਣੀ ਦਾ ਜਾਂਦੀ ਦਾ ਮਨ ਖਰਾਬ ਕਰੇਂਗੀ ਤੂੰ, ਆਪਾਂ ਨਿਆਣੀ ਨੂੰ ਖੁਸ਼ੀ-ਖੁਸ਼ੀ ਤੋਰਨਾ ਹੈ। ਜੇ ਉੱਥੇ ਜਾ ਕੇ ਇਹ ਵਧੀਆ ਆਪਦਾ ਕੰਮਕਾਰ ਕਰੇ ਤੇ ਮਨ ਲਾ ਕੇ ਪੜ੍ਹਾਈ ਕਰੇ। ਚਲੋ, ਅਗਲਾ ਦਿਨ ਚੜ੍ਹਦਾ ਹੈ ਤੇ ਅਗਲੇ ਦਿਨ ਉਸ ਦਾ ਪਾਪਾ ਤੇ ਉਸ ਦਾ ਫੁੱਫੜ ਉਸ ਨੂੰ ਏਅਰਪੋਰਟ 'ਤੇ ਛੱਡਣ ਲਈ ਜਾਂਦੇ ਹਨ। ਉਸ ਦੀ ਮਾਂ ਆਖਦੀ ਹੈ ਕਿ ਮੈਂ ਨਹੀਂ ਜਾ ਸਕਦੀ, ਮੈਂ ਆਪਣੀ ਧੀ ਨੂੰ ਆਪਣੇ ਤੋਂ ਦੂਰ ਹੁੰਦਾ ਦੇਖ ਨਹੀਂ ਸਕਦੀ, ਇਸ ਲਈ ਮੈਂ ਘਰੇ ਹੀ ਰਹਾਂਗੀ। ਘਰੇ ਉਸ ਦੀ ਭੂਆ ਉਸ ਦੀ ਮਾਂ ਦੇ ਕੋਲ ਰਹਿੰਦੀ ਹੈ ਤੇ ਉਸ ਦਾ ਪਾਪਾ ਆਖਦਾ ਹੈ ਕਿ ਭੈਣੇ, ਤੂੰ ਇਹਦੇ ਕੋਲ ਹੀ ਰਹੀਂ, ਇਹਦਾ ਪਤਾ ਨਹੀਂ ਕਦੋਂ ਬਲੱਡ ਵਧਾ ਘਟਾ ਲੈਂਦੀ ਹੈ, ਤੂੰ ਇਸ ਦਾ ਖਿਆਲ ਰੱਖੀਂ। ਉਹ ਆਖਦੀ ਹੈ, ਕੋਈ ਨਾ ਵੀਰੇ, ਮੈਂ ਭਾਬੀ ਦੇ ਕੋਲ ਹੀ ਹਾਂ, ਤੁਸੀਂ ਬੇਫਿਕਰ ਹੋ ਕੇ ਜਸਮੀਤ ਨੂੰ ਚੜ੍ਹਾ ਕੇ ਆਵੋ। ਚਲੋ, ਜਸਮੀਤ ਦੀ ਰਾਤ ਨੂੰ 9 ਵਜੇ ਦੀ ਫਲੈਟ ਹੁੰਦੀ ਆ ਤੇ 9 ਵਜੇ ਜਸਮੀਤ ਦਾ ਪਾਪਾ ਤੇ ਫੁੱਫੜ ਉਸ ਨੂੰ ਜਹਾਜ਼ 'ਤੇ ਚੜ੍ਹਾ ਦਿੰਦੇ ਹਨ ਤੇ ਉਧਰ ਜਸਮੀਤ caneda ਪਹੁੰਚ ਜਾਂਦੀ ਹੈ। ਜਦੋਂ ਜਸਮੀਤ caneda ਪਹੁੰਚਦੀ ਹੈ ਤਾਂ ਜਦੋਂ ਘਰੇ ਜਾਂਦੀ ਹੈ ਤਾਂ ਸਿਰਫ ਉਸ ਦਾ ਚਾਚਾ ਹੀ ਘਰੇ ਹੁੰਦਾ ਹੈ, ਉਸ ਦੀ ਚਾਚੀ ਕੰਮ 'ਤੇ ਗਈ ਹੁੰਦੀ ਹੈ। ਉਹ ਆਪਣੇ ਚਾਚੇ ਨੂੰ ਜਾ ਕੇ ਮਿਲਦੀ ਹੈ ਤੇ ਬਹੁਤ ਖੁਸ਼ ਹੁੰਦੀ ਹੈ। ਉਸ ਦਾ ਚਾਚਾ ਵੀ ਬਹੁਤ ਖੁਸ਼ ਹੁੰਦਾ, ਪਰ ਉਸਦੇ ਚਾਚੇ ਦੇ ਚਿਹਰੇ 'ਤੇ ਇੱਕ ਉਦਾਸੀ ਹੁੰਦੀ ਆ। ਜਸਮੀਤ ਉਸ ਉਦਾਸੀ ਨੂੰ ਦੇਖਦੀ ਤਾਂ ਹੈ, ਪਰ ਉਸ ਬਾਰੇ ਕੋਈ ਗੱਲ ਨਹੀਂ ਕਰਦੀ। ਉਸ ਨੂੰ ਲੱਗਦਾ ਕਿ ਸ਼ਾਇਦ ਉਸ ਦਾ ਚਾਚਾ ਕੰਮ ਤੋਂ ਥੱਕਿਆ ਆਇਆ ਹੋਵੇਗਾ, ਇਸ ਕਰਕੇ ਉਸ ਦਾ ਚਿਹਰਾ ਇਸ ਤਰ੍ਹਾਂ ਹੈ। ਚਲੋ, ਜਸਮੀਤ ਵੀ ਥੱਕੀ ਗਈ ਹੁੰਦੀ ਆ। ਉਸ ਦਾ ਚਾਚਾ ਪੁੱਛਦਾ ਕਿ ਕੁਝ ਖਾਵੇਂ ਪੀਵੇਂਗੀ? ਪਰ ਉਹ ਆਖਦੀ ਆ, ਨਹੀਂ ਚਾਚਾ ਜੀ, ਮੇਰਾ ਕਾਸੇ ਨੂੰ ਚਿੱਤ ਨਹੀਂ ਕਰ ਰਿਹਾ, ਮੈਂ ਹੁਣ ਆਰਾਮ ਕਰਨਾ ਚਾਹੁੰਦੀ ਹਾਂ। ਤਾਂ ਉਸ ਦਾ ਚਾਚਾ ਉਸ ਨੂੰ ਕਮਰਾ ਦਿਖਾ ਦਿੰਦਾ ਹੈ ਤੇ ਜਸਮੀਤ ਆਰਾਮ ਕਰਨ ਦੇ ਲਈ ਚਲੀ ਜਾਂਦੀ ਹੈ। 2 ਘੰਟੇ ਬਾਅਦ ਉਸ ਦੀ ਚਾਚੀ ਕੰਮ ਤੋਂ ਆਉਂਦੀ ਹੈ ਤੇ ਜਦੋਂ ਜਸਮੀਤ ਦੇ ਕਮਰੇ ਦੇ ਵਿੱਚ ਜਾਂਦੀ ਆ ਤਾਂ ਉਹ ਆਖਦੀ ਹੈ, ਆ ਗਈ ਜਸਮੀਤ? ਜਸਮੀਤ ਆਖਦੀ ਹੈ, ਹਾਂ ਜੀ ਚਾਚੀ, ਮੈਂ ਤੁਹਾਨੂੰ ਉਡੀਕਦੀ ਉਡੀਕਦੀ ਸੌਂ ਗਈ, ਮੈਂ ਤੁਹਾਡੀ ਬਹੁਤ ਵੇਟ ਕੀਤੀ, ਪਰ ਫਿਰ ਮੈਨੂੰ ਨੀਂਦ ਆਉਣ ਲੱਗ ਗਈ। ਤਾਂ ਉਸ ਦੀ ਚਾਚੀ ਆਖਦੀ ਹੈ, ਕੋਈ ਨਾ, ਸੌਂ ਜਾ, ਅੱਜ ਦੀ ਰਾਤ ਤੂੰ ਰੱਜ ਕੇ ਸੌਂ ਜਾ। ਤਾਂ ਜਸਮੀਤ ਸੋਚਦੀ ਆ, ਕਿਉਂ ਚਾਚੀ ਜੀ, ਤੁਸੀਂ ਇਸ ਲਈ ਕਿਉਂ ਕਹਿ ਰਹੇ ਹੋ? ਤਾਂ ਉਸ ਦੀ ਚਾਚੀ ਆਖਦੀ ਹੈ, ਨਹੀਂ ਨਹੀਂ, ਕੁਝ ਨਹੀਂ, ਮੈਂ ਤਾਂ ਵੈਸੇ ਹੀ ਕਹਿ ਰਹੀ ਸੀ। ਅਗਲੇ ਦਿਨ ਸਵੇਰ ਹੁੰਦੀ ਹੈ ਤਾਂ ਜਸਮੀਤ ਆਖਦੀ ਹੈ ਕਿ ਮੈਂ ਜਿਸ ਕਾਲਜ ਦੇ ਵਿੱਚ ਐਡਮਿਸ਼ਨ ਲਈ ਹੈ, ਮੈਨੂੰ ਇੱਕ ਵਾਰ ਉਸ ਕਾਲਜ ਦੇ ਵਿੱਚ ਛੱਡ ਆਵੋ। ਉਸ ਦਾ ਚਾਚਾ ਉਸ ਨੂੰ ਛੱਡਣ ਜਾਂਦਾ ਹੈ।
ਇਸ ਤਰ੍ਹਾਂ 2-3 ਦਿਨ ਲੰਘ ਜਾਂਦੇ ਹਨ ਤੇ 2-3 ਦਿਨਾਂ ਬਾਅਦ ਉਸ ਦੀ ਚਾਚੀ ਜੋ ਉਸ ਨੂੰ ਆਖਦੀ ਹੈ, ਉਹ ਸੁਣ ਕੇ ਜਸਮੀਤ ਹੈਰਾਨ ਰਹਿ ਜਾਂਦੀ ਆ। ਉਸ ਦੀ ਚਾਚੀ ਆਖਦੀ ਹੈ ਕਿ ਜਸਮੀਤ, ਕਾਲਜ ਜਾਣ ਤੋਂ ਪਹਿਲਾਂ ਇੱਕ ਤਾਂ ਤੈਨੂੰ ਕੱਪੜੇ ਧੋ ਕੇ ਜਾਣੇ ਪਿਆ ਕਰਨਗੇ ਤੇ ਕਾਲਜ ਤੋਂ ਆ ਕੇ ਤੈਨੂੰ ਖਾਣਾ ਬਣਾਉਣਾ ਪਿਆ ਕਰੇਗਾ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅੱਗੇ ਤਾਂ ਸਾਡੇ 2 ਜਣਿਆਂ ਦਾ ਖਾਣਾ ਹੁੰਦਾ ਸੀ ਤੇ ਹੁਣ ਆਪਾਂ 3 ਜਣੇ ਹੋ ਗਏ ਹਾਂ। ਪਹਿਲਾਂ ਤਾਂ ਜਸਮੀਤ ਹੈਰਾਨਗੀ ਜਿਹੀ ਹੁੰਦੀ ਆ ਕਿ ਮੈਂ ਅਜੇ ਥੋੜ੍ਹੇ ਦਿਨ ਪਹਿਲਾਂ ਹੀ ਆਈ ਹਾਂ, ਚਾਚੀ ਜੀ ਨੇ ਮੈਨੂੰ ਕੰਮ ਵੀ ਗਿਣਵਾਉਣ ਲੱਗ ਗਈ। ਪਰ ਫਿਰ ਜਸਮੀਤ ਆਖਦੀ ਆ, ਕੋਈ ਨਾ, ਘਰੇ ਵੀ ਤਾਂ ਮੈਂ ਮੰਮੀ ਦੇ ਨਾਲ ਕੰਮ ਕਰਵਾਉਂਦੀ ਹੀ ਸੀ। ਉਹ ਕਾਲਜ ਜਾਣ ਤੋਂ ਪਹਿਲਾਂ ਫਟਾਫਟ ਕੱਪੜੇ ਧੋ ਦਿੰਦੀ ਹੈ ਤੇ ਕਾਲਜ ਤੋਂ ਆ ਕੇ ਖਾਣਾ ਬਣਾਉਂਦੀ ਹੈ। ਪਰ ਉਸ ਦੀ ਹੈਰਾਨੀ ਦੀ ਹੱਦ ਉਦੋਂ ਨਹੀਂ ਰਹਿੰਦੀ ਜਦੋਂ ਉਸ ਦੀ ਚਾਚੀ ਆਖਦੀ ਹੈ ਕਿ ਸਾਰੇ ਬਰਤਨ ਚੱਕ ਕੇ ਸਾਫ਼ ਕਰ। ਉਹ ਘਰ ਦੇ ਸਾਰੇ ਕੰਮ ਹੌਲੀ-ਹੌਲੀ ਜਸਮੀਤ ਤੋਂ ਕਰਵਾਉਂਦੀ ਹੈ। ਖਾਣਾ ਬਣਾਉਣਾ, ਘਰ ਦੀ ਸਾਫ਼ ਸਫਾਈ ਕਰਨੀ, ਕੱਪੜੇ ਧੋਣੇ। ਜਸਮੀਤ ਇੰਨੇ ਕੰਮ ਕਰਕੇ ਥੱਕ ਜਾਂਦੀ ਹੈ। ਉਸ ਦੇ ਲਈ ਪੜ੍ਹਾਈ ਦੇ ਲਈ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ। ਤੇ ਫਿਰ ਇੱਕ ਦਿਨ ਜਸਮੀਤ ਆਪਣੀ ਮਾਂ ਦੇ ਨਾਲ ਫੋਨ 'ਤੇ ਗੱਲ ਕਰ ਰਹੀ ਹੁੰਦੀ ਹੈ। ਉਸ ਦੀ ਮਾਂ ਪੁੱਛਦੀ ਹੈ ਕਿ ਜਸਮੀਤ, ਕੀ ਹਾਲ ਹੈ ਤੇਰਾ, ਵਧੀਆ ਦਿਲ ਲੱਗਿਆ ਹੈ ਨਾ? ਗੱਲ ਕਰਦੀ ਕਰਦੀ ਦੀਆਂ ਉਸ ਦੀਆਂ ਤਾਂ ਧਾਹਾਂ ਨਿਕਲ ਜਾਂਦੀਆਂ। ਉਸ ਦੀ ਮਾਂ ਪੁੱਛਦੀ ਹੈ ਕਿ ਕਮਲੀਏ, ਤੂੰ ਰੋਨੀ ਕਿਉਂ ਆ? ਤਾਂ ਜਸਮੀਤ ਦੱਸਦੀ ਹੈ ਕਿ ਚਾਚੀ ਮੇਰੇ ਨਾਲ ਇਸ ਤਰ੍ਹਾਂ ਕਰਦੀ ਹੈ। ਪਹਿਲਾਂ ਤਾਂ ਥੋੜ੍ਹਾ ਬਹੁਤਾ ਕੰਮ ਸੀ, ਚਲੋ ਜਿੰਨਾ ਮੈਂ ਤੁਹਾਡੇ ਨਾਲ ਕਰਾਉਂਦੀ ਹੁੰਦੀ ਸੀ ਉਹ ਤਾਂ ਵੱਖਰੀ ਗੱਲ ਹੈ। ਮੈਂ ਸੋਚਿਆ ਕਿ ਮੰਮੀ ਨਾਲ ਵੀ ਤਾਂ ਕਰਾਉਂਦੀ ਹਾਂ, ਪਰ ਹੁਣ ਤਾਂ ਘਰ ਦਾ ਕੋਈ ਵੀ ਕੰਮ ਚਾਚੀ ਆਪ ਨਹੀਂ ਕਰਦੀ, ਸਾਰੇ ਕੰਮ ਮੇਰੇ ਤੋਂ ਕਰਵਾਉਂਦੀ ਹੈ। ਉਸ ਦੀ ਮਾਤਾ ਸੁਣ ਕੇ ਜਿਵੇਂ ਕਾਲਜਾ ਹੀ ਪਾਟ ਜਾਂਦਾ ਹੈ, ਮੇਰੀ ਭੋਰਾ ਭਰ ਧੀ ਤੋਂ ਇੰਨਾ ਕੰਮ ਕਰਾਇਆ ਜਾਂਦਾ ਹੈ। ਉਸੇ ਵਕਤ ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹੈ ਤੇ ਆਖਦੀ ਹੈ ਕਿ ਤੁਸੀਂ ਆਪਣੇ ਭਰਾ ਦੇ ਨਾਲ ਗੱਲ ਕਰੋ। ਅਗਲੇ ਦਿਨ ਉਸਦਾ ਚਾਚਾ ਉਸਦੀ ਚਾਚੀ ਦੇ ਨਾਲ ਗੱਲ ਕਰਦਾ ਹੈ ਕਿ ਤੂੰ ਕੁੜੀ ਤੋਂ ਇੰਨਾ ਕੰਮ ਕਰਾਉਣੀ ਆ, ਉਸਦੇ ਡੈਡੀ ਦਾ ਫੋਨ ਆਇਆ ਸੀ, ਕੁੜੀ ਨੇ ਸਭ ਕੁਝ ਦੱਸ ਦਿੱਤਾ। ਉਸ ਦੀ ਚਾਚੀ ਨੂੰ ਇੰਨਾ ਜ਼ਿਆਦਾ ਗੁੱਸਾ ਆਉਂਦਾ ਹੈ ਕਿ ਉਹ ਜਸਮੀਤ ਦੀ ਬਾਂਹ ਫੜਦੀ ਹੈ ਤੇ ਉਸ ਨੂੰ ਘਰੋਂ ਬਾਹਰ ਕੱਢ ਦਿੰਦੀ ਹੈ। ਉਸ ਦਾ ਕੱਪੜਿਆਂ ਵਾਲਾ ਅਟੈਚੀ ਵੀ ਚਲਾ ਕੇ ਮਾਰਦੀ ਹੈ ਤੇ ਆਖਦੀ ਹੈ, ਦਫਾ ਹੋ ਜਾ ਇੱਥੋਂ, ਨਾਲੇ ਤਾਂ ਮੈਂ ਤੈਨੂੰ ਰੱਖਿਆ ਹੈ, ਤੈਨੂੰ ਛੱਤ ਦਿੱਤੀ ਹੈ, ਤੈਨੂੰ ਫਰੀ ਵਿੱਚ ਰੱਖ ਰਹੀ ਹਾਂ, ਉਲਟਾ ਤੂੰ ਫੋਨ ਕਰਕੇ ਮੇਰੇ ਖਿਲਾਫ ਹੀ ਗੱਲਾਂ ਕਰਦੀ ਹੈ। ਜਸਮੀਤ ਹੱਕੀ ਬੱਕੀ ਰਹਿ ਜਾਂਦੀ ਹੈ।
ਉਹ ਆਪਣੇ ਚਾਚੇ ਦੇ ਮੂੰਹ ਵੱਲ ਵੇਖਦੀ ਹੈ ਕਿ ਮੇਰਾ ਚਾਚਾ ਕੁਝ ਬੋਲੇਗਾ, ਪਰ ਉਸਦਾ ਚਾਚਾ ਕੁਝ ਨਹੀਂ ਬੋਲਦਾ। ਜਸਮੀਤ ਸਮਝ ਜਾਂਦੀ ਹੈ ਕਿ caneda ਆ ਕੇ ਚਾਚਾ ਵੀ ਚਾਚੀ ਤੋਂ ਡਰਨ ਲੱਗ ਪਿਆ। ਉਹ ਚੁੱਪ ਕੀਤਾ ਖੜ੍ਹਾ ਰਹਿੰਦਾ ਹੈ। ਜਸਮੀਤ ਉੱਥੋਂ ਰੋਂਦੀ ਹੋਈ ਤੁਰੀ ਜਾਂਦੀ ਹੈ ਤੇ ਜਸਮੀਤ ਨੂੰ ਇੱਕ ਲੜਕੀ ਮਿਲਦੀ ਹੈ ਜੋ ਜਸਮੀਤ ਦੇ ਪਿੰਡਾਂ ਦੀ ਹੀ ਹੁੰਦੀ ਹੈ। ਉਹ ਜਸਮੀਤ ਨੂੰ ਆਪਣੇ ਨਾਲ ਲੈ ਜਾਂਦੀ ਹੈ ਤੇ ਰੋਣ ਦਾ ਕਾਰਨ ਪੁੱਛਦੀ ਹੈ। ਜਸਮੀਤ ਉਸ ਨੂੰ ਸਾਰੀ ਗੱਲ ਦੱਸਦੀ ਆ ਕਿ ਕਿਵੇਂ ਆਈ ਤਾਂ ਇਸ ਲਈ ਸੀ ਕਿ ਮੇਰਾ ਸਕਾ ਚਾਚਾ ਤੇ ਚਾਚੀ ਇੱਥੇ ਹੈ, ਉਹ ਮੈਨੂੰ ਸਾਂਭ ਲੈਣਗੇ, ਪਰ ਚਾਚੀ ਨੇ ਤਾਂ ਹੱਦ ਹੀ ਕਰਤੀ। ਘਰ ਦਾ ਸਾਰਾ ਕੰਮ ਹੀ ਮੇਰੇ ਤੋਂ ਕਰਵਾਉਂਦੀ ਆ, ਆਪ ਤਾਂ ਕਿਸੇ ਭਾਂਡੇ ਨੂੰ ਵੀ ਹੱਥ ਨਹੀਂ ਲਾਉਂਦੀ। ਇੱਥੋਂ ਤੱਕ ਕਿ ਝਾੜੂ ਪੋਚਾ ਵੀ ਮੈਂ ਕਰਦੀ ਹਾਂ, ਰੋਟੀ ਟੁੱਕ ਵੀ ਮੈਂ ਕਰਦੀ, ਕੱਪੜੇ ਵੀ ਮੈਂ ਧੋਂਦੀ, ਬਰਤਨ ਵੀ ਸਾਫ਼ ਮੈਂ ਕਰਦੀ। ਚਾਚੀ ਸਾਰਾ ਦਿਨ ਮੇਰੇ 'ਤੇ ਹੁਕਮ ਚਲਾਉਂਦੀ ਰਹਿੰਦੀ ਸੀ। ਜੇ ਕਿਤੇ ਮੈਂ ਬਿਮਾਰ ਸ਼ਮਾਰ ਵੀ ਹੋ ਜਾਂਦੀ ਤਾਂ ਵੀ ਚਾਚੀ ਕਹਿੰਦੀ, ਕੋਈ ਗੱਲ ਨਹੀਂ, ਤੈਨੂੰ ਕੋਈ ਮੌਤ ਨਹੀਂ ਆਉਣ ਲੱਗੀ, ਤੂੰ ਪਹਿਲਾਂ ਕੰਮ ਕਰ ਦੇ, ਫਿਰ ਆਰਾਮ ਕਰ ਲਵੀਂ। ਤੇ ਜਦੋਂ ਮੈਂ ਮੰਮੀ ਨੂੰ ਦੱਸਿਆ ਤਾਂ ਫਿਰ ਚਾਚੀ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਕੁੜੀ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਂ ਤੈਨੂੰ ਰਹਿਣ ਦੇ ਲਈ ਕਮਰਾ ਦੇ ਦੇਵਾਂਗੀ, ਜਿਸ ਕਮਰੇ ਦੇ ਵਿੱਚ ਮੈਂ ਰਹਿੰਦੀ ਹਾਂ, ਤੂੰ ਮੇਰੇ ਨਾਲ ਥੋੜ੍ਹੇ ਦਿਨ ਰਹਿ ਲਵੀਂ, ਫਿਰ ਮੈਂ ਤੈਨੂੰ ਅਲੱਗ ਕਮਰਾ ਲੈ ਦੇਵਾਂਗੀ, ਤੂੰ ਫਿਕਰ ਨਾ ਕਰ। ਤੇ ਫਿਰ ਉਹ ਕੁੜੀ ਉਸ ਨੂੰ ਅਲੱਗ ਕਮਰਾ ਲੈ ਦਿੰਦੀ ਹੈ ਤੇ ਜਸਮੀਤ ਕੰਮ 'ਤੇ ਜਾਂਦੀ ਹੈ ਤੇ ਆਪਣਾ ਕਿਰਾਇਆ ਭਰਦੀ ਹੈ ਤੇ ਪੜ੍ਹਨ ਵੀ ਜਾਂਦੀ ਹੈ। ਪਰ ਜਸਮੀਤ ਇਸ ਗੱਲੋਂ ਬੜੀ ਦੁਖੀ ਹੁੰਦੀ ਆ ਕਿ ਉਸਦੇ ਸਕੇ ਚਾਚੇ ਚਾਚੀ ਨੇ ਇਸ ਤਰ੍ਹਾਂ ਕੀਤਾ। ਜਸਮੀਤ ਉੱਥੇ ਪੜ੍ਹ ਰਹੀ ਹੁੰਦੀ ਆ ਤੇ ਉਸਦਾ ਚਾਚਾ ਤੇ ਚਾਚੀ 6 ਮਹੀਨਿਆਂ ਬਾਅਦ ਇੱਧਰ ਪੰਜਾਬ ਆਉਂਦੇ ਨੇ। ਇੱਧਰ ਉਸਦਾ ਚਾਚਾ ਚਾਚੀ, ਉਸਦੇ ਮੰਮੀ ਡੈਡੀ ਇੱਕੋ ਘਰ ਵਿੱਚ ਰਹਿੰਦੇ ਸੀ ਤੇ ਇੱਕੋ ਚੁੱਲ੍ਹੇ 'ਤੇ ਉਹਨਾਂ ਦੀ ਰੋਟੀ ਬਣਦੀ ਸੀ। ਜਦੋਂ ਹੁਣ ਉਹ ਇੱਧਰ ਪੰਜਾਬ ਆਉਂਦੇ ਹਨ ਤਾਂ ਉਸਦੀ ਮਾਂ ਰੋਟੀ ਬਣਾਉਂਦੀ ਹੈ। 4-5 ਦਿਨ ਤਾਂ ਉਸਦੀ ਚਾਚੀ ਅੰਦਰੋਂ ਹੀ ਨਹੀਂ ਨਿਕਲਦੀ। ਉਸਦਾ ਚਾਚਾ ਬਾਹਰ ਆਉਂਦਾ ਹੈ ਤੇ ਰੋਟੀ ਪਾ ਕੇ ਲੈ ਜਾਂਦਾ ਹੈ ਤੇ ਅੰਦਰ ਹੀ ਬੈਠੀ ਚਾਚੀ ਰੋਟੀ ਖਾ ਲੈਂਦੀ ਤੇ ਨਾਲੇ ਆਪਣੇ ਮੁੰਡੇ ਨੂੰ ਵੀ ਖਵਾ ਦਿੰਦੀ। ਪਰ ਇੱਕ ਦਿਨ ਜਸਮੀਤ ਦੀ ਮਾਂ ਦਾ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ। ਉਹ ਆਪਣੇ ਘਰ ਵਾਲੇ ਨੂੰ ਆਖਦੀ ਹੈ ਕਿ ਮੈਂ ਇਹਨੂੰ ਅੰਦਰ ਬੈਠੀ ਨੂੰ ਰੋਟੀ ਨਹੀਂ ਦੇ ਸਕਦੀ, ਇਹਨੇ ਤਾਂ 4 ਦਿਨ ਮੇਰੀ ਧੀ ਨੂੰ ਰੋਟੀ ਨਾ ਦਿੱਤੀ ਤੇ ਆਪ ਇਹ ਆਰਾਮ ਨਾਲ ਅੰਦਰ ਬੈਠੀ ਰੋਟੀ ਖਾ ਰਹੀ ਹੈ। ਮੈਂ ਸਾਰਾ ਦਿਨ ਕੰਮ ਕਰਦੀ ਹਾਂ, ਕਦੇ ਪਸ਼ੂਆਂ ਦਾ ਕੰਮ ਕਰਦੀ ਹਾਂ, ਕਦੇ ਕੱਪੜੇ ਧੋਣੀ ਹਾਂ, ਕਦੇ ਰੋਟੀ ਟੁੱਕ ਬਣਾਉਣੀ ਹਾਂ, ਨਾ ਇਹਨੂੰ ਇੰਨਾ ਨਹੀਂ ਕਿ ਉੱਠ ਕੇ ਨਾਲ ਕੋਈ ਕੰਮ ਹੀ ਕਰਾ ਦੇਵਾਂ, ਇਹ ਕਿਹੜਾ caneda ਦੀ ਜੰਮੀ ਆ।
ਇੱਥੋਂ ਹੀ ਗਈ ਆ, ਇਹਨੂੰ ਕਿਹੜਾ ਇਹ ਕੰਮ ਕਰਨੇ ਨਹੀਂ ਆਉਂਦੇ। ਨਾਲੇ ਇਹਨਾਂ ਨੇ ਆਪਣੀ ਧੀ ਨਾਲ ਇਸ ਤਰ੍ਹਾਂ ਕੀਤਾ, ਫਿਰ ਆਪਾਂ ਕਿਉਂ ਇਹਨਾਂ ਨੂੰ ਪਰੌਂਠੇ ਬਣਾ ਬਣਾ ਕੇ ਖਵਾਈਏ। ਤੇ ਫਿਰ ਉਹ ਆਪਣੇ ਮਾਮੇ ਦੇ ਮੁੰਡੇ ਨੂੰ ਬੁਲਾਉਂਦੇ ਹਨ। ਜਦੋਂ ਜਸਮੀਤ ਦੇ ਪਾਪਾ ਦੇ ਮਾਮੇ ਦਾ ਮੁੰਡਾ ਆਉਂਦਾ ਹੈ ਤਾਂ ਫਿਰ ਉਹ ਉਸ ਨੂੰ ਸਾਰੀ ਗੱਲ ਦੱਸਦੇ ਹਨ ਤੇ ਆਖਦੇ ਹਨ ਕਿ ਇਹਨਾਂ ਨੂੰ ਕਹਿ ਦੇਵੋ ਕਿ ਆਪਣੀ ਰੋਟੀ ਆਪ ਬਣਾ ਕੇ ਖਾ ਲਿਆ ਕਰਨ, ਅਸੀਂ ਇਹਨਾਂ ਦੀ ਰੋਟੀ ਨਹੀਂ ਬਣਾ ਸਕਦੇ, ਇਹਨਾਂ ਨੇ ਸਾਡੀ ਕੁੜੀ ਦੇ ਨਾਲ ਇਸ ਤਰ੍ਹਾਂ ਕੀਤਾ। ਜਦੋਂ ਉਹ ਇਹ ਗੱਲ ਸੁਣਦਾ ਕਿ ਇਹਨਾਂ ਨੇ ਆਪਦੀ ਘਰ ਦੀ ਕੁੜੀ ਨਾਲ ਇਸ ਤਰ੍ਹਾਂ ਕੀਤਾ ਤੇ ਤੁਸੀਂ ਫਿਰ ਵੀ ਇਹਨਾਂ ਨੂੰ ਆਇਆਂ ਨੂੰ ਬੁਲਾਇਆ ਚਲਾਇਆ, ਘਰੇ ਬਿਠਾਇਆ, 4-5 ਦਿਨ ਰੋਟੀ ਟੁੱਕ ਦਿੱਤਾ। ਉਹ ਆਖਦਾ ਹੈ, ਜੇਕਰ ਤੁਹਾਡੀ ਥਾਂ 'ਤੇ ਮੈਂ ਹੁੰਦਾ ਤੇ ਸ਼ਾਇਦ ਆਇਆਂ ਨੂੰ ਬੁਲਾਉਂਦਾ ਤੱਕ ਵੀ ਨਾ, 4-5 ਦਿਨ ਰੋਟੀ ਖਵਾਉਣੀ ਤਾਂ ਦੂਰ ਦੀ ਗੱਲ ਸੀ। ਜਦੋਂ ਇਹਨਾਂ ਨੇ ਘਰ ਦੀ ਕੁੜੀ ਨਾਲ ਹੀ ਇਸ ਤਰ੍ਹਾਂ ਕੀਤਾ, ਫਿਰ ਇਹ ਇਸ ਲਾਇਕ ਨਹੀਂ ਕਿ ਆਰਾਮ ਨਾਲ ਬੈਠੇ ਅੰਦਰ ਬੈਠੇ ਪਰੌਂਠੇ ਖਾਈ ਜਾਣ ਤੇ ਤੁਸੀਂ ਦੋਨੋਂ ਜੀਅ ਸਾਰਾ ਦਿਨ ਕੰਮ ਕਰੀ ਜਾਵੋ। ਉਹ ਉਹਨਾਂ ਨੂੰ ਆਖਦਾ ਹੈ ਕਿ ਭਾਈ, ਬੇਸ਼ੱਕ ਤੁਸੀਂ caneda ਤੋਂ ਆਏ ਹੋ, ਪਰ ਤੁਹਾਨੂੰ ਇੱਥੇ ਹੁਣ ਆਪਣਾ ਬਣਾ ਕੇ ਖਾਣਾ ਪਵੇਗਾ, ਇਹ ਤੁਹਾਡਾ ਰੋਟੀ ਟੁੱਕ ਨਹੀਂ ਬਣਾ ਸਕਦੇ। ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤੇ ਚਾਚੀ ਬੁੜਕਣ ਲੱਗ ਜਾਂਦੀ ਹੈ, ਪਰ ਜਸਮੀਤ ਦਾ ਚਾਚਾ ਆਖਦਾ ਹੈ ਕਿ ਬੁੜਕਣ ਦੀ ਕੋਈ ਲੋੜ ਨਹੀਂ, ਤੂੰ ਚੁੱਪ ਕਰਕੇ ਆਪਣਾ ਰੋਟੀ ਟੁੱਕ ਬਣਾ ਲੈ, ਆਪਣਾ ਇੱਕ ਗੈਸ ਹੋਰ ਲੈ ਆਵਾਂਗੇ। ਜਦੋਂ ਤੂੰ ਉਹਨਾਂ ਦੀ ਕੁੜੀ ਘਰੋਂ ਕੱਢ ਦਿੱਤੀ, ਫਿਰ ਅਗਲਾ ਵੀ ਆਪਾਂ ਨੂੰ ਰੋਟੀ ਕਿਉਂ ਦੇਵੇਗਾ? ਤੇ ਫਿਰ ਉਹ ਆਪਣੀ ਰੋਟੀ ਆਪ ਬਣਾਉਂਦੇ ਆ ਤੇ ਫਿਰ ਇੱਕ ਹਫ਼ਤੇ ਬਾਅਦ ਹੀ caneda ਦੀਆਂ ਟਿਕਟਾਂ ਲੈ ਕੇ caneda ਨੂੰ ਚੜ੍ਹ ਜਾਂਦੇ ਆ ਤੇ caneda ਜਾ ਕੇ ਫੋਨ ਕਰ ਦਿੰਦੇ ਆ ਕਿ ਸਾਡੇ ਹਿੱਸੇ ਦੀ ਜ਼ਮੀਨ ਦਾ ਠੇਕਾ ਸਾਡੇ ਖਾਤੇ ਪਾ ਦੇਵੀਂ। ਜਸਮੀਤ ਦਾ ਪਿਓ ਆਖਦਾ ਹੈ ਕਿ ਠੇਕਾ ਤਾਂ ਮੈਂ ਪਹਿਲਾਂ ਹੀ ਤੁਹਾਡਾ ਅੱਡ ਕੱਢ ਕੇ ਰੱਖ ਲੈਂਦਾ ਹੁੰਦਾ ਸੀ, ਮੈਂ ਤਾਂ ਕਦੇ ਵੀ ਤੁਹਾਡਾ ਹਿੱਸਾ ਖਾਧਾ ਹੀ ਨਹੀਂ। ਤਾਂ ਉਹ ਪੁਰਾਣਾ ਠੇਕਾ ਵੀ ਸਾਰਾ ਉਹਨਾਂ ਦੇ ਖਾਤੇ ਪਾ ਦਿੰਦਾ ਹੈ। ਪਰ ਉਹ ਆਖਦੇ ਹਨ ਕਿ ਜੇਕਰ ਹੁਣ ਤੁਸੀਂ ਆਉਣਾ ਵੀ ਹੈ, ਜਾਂ ਤਾਂ ਆਹ ਘਰ ਵੰਡ ਲਵੋ ਜਾਂ ਤੁਸੀਂ ਇੱਕ ਘਰ ਹੋਰ ਪਾ ਲਵੋ, ਮੈਂ ਅੱਧੇ ਪੈਸੇ ਪਾ ਦੇਵਾਂਗਾ, ਪਰ ਹੁਣ ਆਪਾਂ ਆਪਣੇ ਵਿੱਚ ਉਹ ਏਕਾ ਨਹੀਂ ਰਿਹਾ ਕਿ ਆਪਾਂ ਇੱਕ ਛੱਤ ਥੱਲੇ ਰਹਿ ਲਈਏ, ਕਿਉਂਕਿ ਇਹ ਸਾਰਾ ਖਿਲਾਰਾ ਜਸਮੀਤ ਦੀ ਚਾਚੀ ਦੇ ਪੈਰੋਂ ਪਿਆ ਸੀ। ਉਸ ਨੇ ਘਰ ਦੀ ਕੁੜੀ ਨੂੰ ਘਰੋਂ ਕੱਢਿਆ ਤਾਂ ਫਿਰ ਦੋਵਾਂ ਭਰਾਵਾਂ ਦੇ ਵਿਚਕਾਰ ਏਡਾ ਵੱਡਾ ਫਰਕ ਪੈ ਗਿਆ। caneda ਜਾ ਕੇ ਲੋਕ ਇੰਨੇ ਬਦਲ ਜਾਂਦੇ ਆ ਕਿ ਕੋਈ ਕਿਸੇ ਦਾ ਚਾਚਾ ਨਹੀਂ ਰਹਿੰਦਾ ਤੇ ਕੋਈ ਕਿਸੇ ਦੀ ਚਾਚੀ ਨਹੀਂ ਰਹਿੰਦੀ। ਇਹ ਇੱਕ ਭੈਣ ਦੀ ਸੱਚੀ ਕਹਾਣੀ ਹੈ।